ਬਹੁਤ ਬਹੁਤ ਮੁਬਾਰਕਾਂ ਜੀ ਇਹਨਾਂ ਨੂੰ ਵੀ ਸਾਡੀ ਸਾਰੀ ਪਾਰਟੀ। ਮਨਪ੍ਰੀਤ ਬੁੱਗਾ ਜੀ, ਸਰਜੀ ਬੁੱਗਾ ਜੀ ਭਾਜੀ, ਮਾਈ ਡੀਅਰ ਬ੍ਰੋ, ਬਿਗ ਬ੍ਰਦਰ ਜੀ, ਬਿਗ ਬ੍ਰਦਰ, ਮਿਹਰਬਾਨੀ, ਸ਼ੁਕਰੀਆ ਜੀ। ਸੋ ਸਰਦਾਰ ਅਮਰੀਕ ਸਿੰਘ ਜੀ ਪੰਜਵੜ ਉਹ ਵੀ ਪਹੁੰਚੇ ਨੇ ਜੀ, ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਸਰਦਾਰ ਦਿਲਬਾਗ ਸਿੰਘ ਹੁੰਦਲ ਸਾਹਿਬ ਜੀ, ਲਾਈਵ ਟੈਲੀਕਾਸਟ ਚੱਲ ਰਿਹਾ ਜੋ ਦੇਸਾਂ ਵਿਦੇਸਾਂ ਵਿੱਚ ਅੱਜ ਦਾ ਮੇਲਾ ਵਿਖਾਇਆ ਜਾ ਰਿਹਾ। ਪੀਰ ਬਾਬਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਮੈਂ ਤੁਹਾਡਾ ਆਪਣਾ ਦੁਗਾਣਾ ਜੋੜੀ ਐਸ ਐਸ ਸਿੱਧੂ, ਸੁਖਪ੍ਰੀਤ ਸਿੱਧੂ। ਇੱਕ ਦੋ ਲਾਈਨਾਂ ਰੱਬ ਦੇ ਚਰਨਾਂ 'ਚ ਹਾਜ਼ਰੀ, ਇੱਕ ਜ਼ੋਰਦਾਰ ਤਾੜੀ ਪੀਰਾਂ ਦੇ ਨਾਂ ਤੇ, ਜ਼ੋਰਦਾਰ ਤਾੜੀ। ਗਿੱਲ ਸਾਊਂਡ, ਹਾਂਜੀ, ਆਵਾਜ਼ ਖੋਲੋ ਥੋੜੀ, ਰਿਪੀਟ ਦੇ ਦਿਓ ਵੀਰ ਜੀ ਸੁਣ। ਦੋ ਲਾਈਨਾਂ ਰੱਬ ਦੇ ਚਰਨਾਂ 'ਚ ਹਾਜ਼ਰੀ, ਫਕੀਰਾਂ ਦੇ ਚਰਨਾਂ 'ਚ ਹਾਜ਼ਰੀ। ਹਾਂਜੀ। ਸੁਣ ਫਰਿਆਦ, ਸੁਣ ਫਰਿਆਦ ਪੀਰਾਂ ਦੇ ਪੀਰਾ, ਤੇ ਮੇਰੀ ਅਰਜ਼ ਸੁਣੀ ਕੰਨ ਕਰਕੇ। ਉਸ ਬੇੜੀ ਨੂੰ ਕਾਹਦਾ ਖਤਰਾ, ਤੇ ਜਿੱਥੇ ਆਪ ਖੜੇ ਵੰਜ ਫੜ ਕੇ। ਹਾੜਾ ਆਤਮਾ ਵਿੱਚ ਪਰਮਾਤਮਾ ਏ, ਤੇ ਕਾਹਨੂੰ ਢੂੰਡਦਾ ਫਿਰੇ ਤੂੰ ਕਾਫਲਾ ਵੇ। ਹੋ ਤੂੰ ਸੀ ਹੰਸ ਸਰੋਵਰੀ ਰਹਿਣ ਵਾਲਾ, ਹੋ ਤੂੰ ਸੀ ਹੰਸ ਸਰੋਵਰੀ ਰਹਿਣ ਵਾਲਾ, ਤੇ ਮਲ ਬੈਠ ਕਿਉਂ ਕਾਗਾਂ ਦਾ ਕਾਫਲਾ ਵੇ। ਰਾਤੀ ਜਾਗੇ ਤਾਂ ਸੱਜਦ ਕਹਾਵੇ, ਤੇ ਰਾਤੀ ਜਾਗਣ ਕੁੱਤੇ। ਹੋ ਰਾਤੀ ਜਾਗੇ ਤਾਂ ਸੱਜਦ ਕਹਾਵੇ, ਤੇ ਰਾਤੀ ਜਾਗਣ ਕੁੱਤੇ, ਬੰਦੇ ਤੇਥੋਂ ਉੱਤੇ। ਹੋ ਸਾਰੀ ਰਾਤ ਕਰੇਂਦੇ ਰਾਖੀ, ਤੇ ਦਿਨੇ ਜਾ ਰੂੜੀ ਤੇ ਸੁੱਤੇ, ਬੰਦੇ ਤੇਥੋਂ ਉੱਤੇ। ਉੱਠ ਬੁੱਲਿਆ ਉੱਠ ਬੁੱਲਿਆ, ਉੱਠ ਨਾਮ ਧਿਆ ਲੈ, ਤੇ ਨਹੀਂ ਤਾਂ ਬਾਜੀ ਲੈ ਗਏ ਕੁੱਤੇ, ਬੰਦੇ ਤੇਥੋਂ ਉੱਤੇ। ਇਸੇ ਫਕੀਰਾਂ ਦੇ ਚਰਨਾਂ 'ਚ ਹਾਜ਼ਰੀ ਸਾਡੇ ਬਾਬਾ ਦਰਸ਼ਨ ਸਾਹਿਬ ਜੀ, ਜਿਨ੍ਹਾਂ ਦੀ ਬਦੌਲਤ ਰੱਬ ਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ। ਪੀਰ ਬਾਬਾ ਚੜ੍ਹਦੀ ਕਲਾ 'ਚ ਰੱਖਣ। ਇੱਕ ਲੋ ਤੱਥ ਗੀਤ, ਇਸ ਤੋਂ ਬਾਅਦ ਡਿਊਟ ਗਾਣਾ, ਕਿਉਂਕਿ ਦੋ ਗੀਤਾਂ ਦੀ ਹਾਜ਼ਰੀ ਸਾਡੇ ਬੋਗੇ ਸਾਹਿਬ ਵੱਲੋਂ, ਕਿਉਂਕਿ ਕਲਾਕਾਰ ਹੋਰ ਵੀ ਬਹੁਤ ਹੈ, ਸਮੇਂ ਦੇ ਅਧੀਨ ਰਹਿਣਾ ਪੈਂਦਾ। ਹਾਂਜੀ।
ਕੱਲੀ ਕੱਲੀ ਗੱਲ ਸੁਣਨ ਵਾਲੀ ਆ ਜੋ ਅੱਜ ਕੱਲ ਦਾ ਮਾਹੌਲ ਚੱਲ ਰਿਹਾ। ਹਾਂਜੀ, ਉਹ ਸੁਣੋ ਬਜ਼ੁਰਗੋ, ਸੱਚ ਸੁਣਾਵਾਂ ਤੇ ਆਪਣਾ ਪੱਲਾ ਨਾ ਗਵਾਇਓ। ਪੱਲਾ ਤੇ ਸਮਝਦੇ ਨਾ ਸਾਰੇ, ਪੱਲਾ ਕੀ ਹੁੰਦਾ? ਜੇਬ। ਜੇ ਤੁਹਾਡੇ ਕੋਲ ਜੇਬ ਦੇ ਵਿੱਚ ਕੁਝ ਹੈਗਾ ਤੇ ਤੁਹਾਨੂੰ ਬੁਢਾਪੇ ਵਿੱਚ ਰੋਟੀ ਮਿਲਣੀ, ਨਹੀਂ ਤਾਂ ਇਹ ਸਮਾਂ ਇਸ ਤਰ੍ਹਾਂ ਦਾ ਆ ਗਿਆ। ਹਾਂਜੀ, ਹੋ ਸੁਣੋ ਬਜ਼ੁਰਗੋ, ਸੱਚ ਸੁਣਾਵਾਂ ਤੇ ਆਪਣਾ ਪੱਲਾ ਨਾ ਗਵਾਇਓ। ਹੋ ਜੀਂਦੇ ਜੀ ਹੱਥ ਵੱਢ ਨਾ ਦੇ ਦਿਓ ਤੇ ਰੋਟੀ ਦੇ ਪਿੱਛੇ ਨਾ ਝਿੜਕਾਂ ਖਾਇਓ ਖਾਇਓ। ਹੋ ਕਰਮਾਂ ਮਾਰ ਜ਼ਮੀਨਾਂ ਵੰਡ ਲੀਆਂ, ਯਾਡਾਂ ਖਾਲ ਤੇ ਬੰਬੀਆਂ ਵੰਡ ਲੀਆਂ। ਕੋਠਾ ਕੋਠਾ ਵੰਡਿਆ ਪੁੱਤਾਂ ਨੇ, ਕੋਠਾ ਕੋਠਾ ਵੰਡਿਆ ਪੁੱਤਾਂ ਨੇ, ਹਾਏ ਬਾਪੂ ਦੀ ਕੋਠੀ। ਹੋ ਘਰ ਵਿੱਚ ਰਹਿੰਦਾ ਝਗੜਾ ਮਸਲਾ ਬਾਪੂ ਦੀ ਰੋਟੀ, ਘਰ ਵਿੱਚ ਰਹਿੰਦਾ ਝਗੜਾ ਮਸਲਾ ਬਾਪੂ ਦੀ ਰੋਟੀ, ਘਰ ਵਿੱਚ ਰਹਿੰਦਾ ਝਗੜਾ ਮਸਲਾ ਮਾਂ ਪਿਓ ਦੀ ਰੋਟੀ ਓਏ।
ਬਾਈ ਰਿਦਮ ਖੋਲ ਦੇ ਮੇਰਾ ਭਰਾ, ਥੋੜੀ ਜਿਹੀ ਰਿਦਮ ਖੋਲ ਦੇ, ਕਿੰਨਾ ਸੋਹਣਾ ਗਾ ਰਿਹਾ ਮੁੰਡਾ। ਖੋਲ ਦੇ ਬਾਈ ਰਿਦਮ ਸਾਰੀ ਖੋਲ ਤੇ ਬੈਂਜੋ ਖੋਲ ਮਾੜੀ ਜੀ, ਬੈਂਜੋ ਵੀ ਖੋਲ। ਹੈ ਆ ਵੀਰਾ।
ਹੋ ਬਾਪੂ ਮੰਗਦਾ ਰੋਟੀ ਤੇ ਝਿੜਕਾਂ ਪੈਂਦੀਆਂ ਰਹਿੰਦੀਆਂ ਨੇ। ਹਾਂਜੀ, ਹੋ ਬਾਪੂ ਮੰਗਦਾ ਰੋਟੀ ਤੇ ਝਿੜਕਾਂ ਪੈਂਦੀਆਂ ਰਹਿੰਦੀਆਂ ਨੇ। ਬੁੱਢੜਾ ਹੋ ਜੇ ਪੂਰਾ ਨੋਹਾਂ ਚੋਰੀ ਕਹਿੰਦੀਆਂ ਨੇ। ਮਕਾਈ ਹੋ ਬਾਪੂ ਮੰਗਦਾ ਰੋਟੀ ਤੇ ਝਿੜਕਾਂ ਪੈਂਦੀਆਂ ਰਹਿੰਦੀਆਂ ਨੇ। ਬੁੱਢੜਾ ਹੋ ਜੇ ਪੂਰਾ ਨੋਹਾਂ ਚੋਰੀ ਕਹਿੰਦੀਆਂ ਨੇ। ਹਾਏ ਨੋਹਾਂ ਨੇ ਤੇ ਕਹਿਣਾ ਹੀ ਕਹਿਣਾ, ਨੋਹਾਂ ਨੇ ਤੇ ਕਹਿਣਾ ਹੀ ਕਹਿਣਾ, ਹੋ ਨੀਤ ਪੁੱਤਾਂ ਦੀ ਵੀ ਖੋਟੀ। ਹੋ ਘਰ ਵਿੱਚ ਰਹਿੰਦਾ ਝਗੜਾ ਮਸਲਾ ਬਾਪੂ ਦੀ ਰੋਟੀ, ਘਰ ਵਿੱਚ ਰਹਿੰਦਾ ਝਗੜਾ ਮਸਲਾ ਬਾਪੂ ਦੀ ਰੋਟੀ, ਘਰ ਵਿੱਚ ਰਹਿੰਦਾ ਝਗੜਾ ਮਸਲਾ ਬਾਪੂ ਦੀ ਰੋਟੀ ਏ। ਹੋ ਡੰਗਰਾਂ ਵਾਲੇ ਪਾਸੇ ਬਾਪੂ ਦਾ ਮੰਜਾ ਡਾ ਦਿਓ ਜੀ, ਦੋ ਤਿੰਨ ਬੋਰੀਆਂ ਸੁੱਟ ਕੇ ਪਾਟਾ ਖੇਸ ਵਸਾ ਦਿਓ ਜੀ। ਮਾਲ ਡੰਗਰ ਦੀ ਕਰੂਗਾ ਰਾਖੀ ਬਾਪੂ, ਮਾਲ ਡੰਗਰ ਦੀ ਕਰੂਗਾ ਰਾਖੀ। ਹੋ ਲਾਗੇ ਰੱਖ ਦੋ ਇੱਕ ਸੋਟੀ।
ਹੋ ਘਰ ਵਿੱਚ ਰਹਿੰਦਾ ਝਗੜਾ ਮਸਲਾ ਬਾਪੂ ਦੀ ਰੋਟੀ, ਘਰ ਵਿੱਚ ਰਹਿੰਦਾ ਝਗੜਾ ਮਸਲਾ ਬਾਪੂ ਦੀ ਰੋਟੀ, ਘਰ ਵਿੱਚ ਰਹਿੰਦਾ ਝਗੜਾ ਮਸਲਾ ਬਾਪੂ ਦੀ ਰੋਟੀ ਓਏ। ਹੋ ਮੋਢਿਆਂ ਉੱਤੇ ਚੁੱਕ ਪੁੱਤਾਂ ਨੂੰ ਸਕੂਲੇ ਖੜਦਾ ਸੀ। ਜਦੋਂ ਛੋਟਾ ਬੱਚਾ ਹੁੰਦਾ ਬੜਾ ਮਾਣ ਹੁੰਦਾ ਕਿ ਵੱਡਾ ਹੋ ਕੇ ਮੇਰੀ ਸੇਵਾ ਕਰੇਗਾ, ਮੇਰੀ ਸਹਾਇਤਾ ਕਰੇਗਾ ਜਦੋਂ ਮੈਂ ਬਜ਼ੁਰਗ ਹੋ ਗਿਆ। ਪਰ ਕੋਈ ਪਤਾ ਨਹੀਂ ਸੇਵਾ ਕਰਮਾਂ ਦੀ ਹੈ। ਹਾਂਜੀ, ਸੇਵਾ ਕਰਮਾਂ ਦੀ ਹੈ। ਹੋ ਮੋਢਿਆਂ ਉੱਤੇ ਚੁੱਕ ਪੁੱਤਾਂ ਨੂੰ ਸਕੂਲੇ ਖੜਦਾ ਸੀ, ਸਾਰੇ ਟੱਬਰ ਨੂੰ ਪਾਲਣ ਲਈ ਦਿਨ ਰਾਤ ਉਮਰਦਾ ਸੀ। ਹੋ ਮਹੀਨਾ ਮਹੀਨਾ ਵੰਡ ਲੋ ਬਾਪੂ, ਨੌ ਪੁੱਤ ਕਹਿੰਦੇ ਮਹੀਨਾ ਮਹੀਨਾ ਵੰਡ ਲੋ ਬਾਪੂ। ਹੋ ਨੋ ਕਹਿੰਦੀ ਆ ਛੋਟੀ, ਹੋ ਘਰ ਵਿੱਚ ਰਹਿੰਦਾ ਝਗੜਾ ਮਸਲਾ ਬਾਪੂ ਦੀ ਰੋਟੀ, ਘਰ ਵਿੱਚ ਰਹਿੰਦਾ ਝਗੜਾ ਮਸਲਾ ਬਾਪੂ ਦੀ ਰੋਟੀ, ਘਰ ਵਿੱਚ ਰਹਿੰਦਾ ਝਗੜਾ ਮਸਲਾ ਬਾਪੂ ਦੀ ਰੋਟੀ ਓਏ। ਹਾਂਜੀ ਲਾਸਟ। ਹੋ ਜੰਡਾ ਵਾਲੇ ਘੁੱਲਿਆ ਇੱਕ ਦਿਨ ਐਸਾ ਆਉਣਾ ਓਏ, ਜਦ ਤੁਰ ਗਏ ਤੇਰੇ ਮਾਪੇ ਉੱਚੀ ਉੱਚੀ ਰੋਣਾ ਓਏ। ਮੈਂ ਕਹਿੰਦਾ ਵੀ ਬਾਅਦ ਚ ਸੰਗ ਟੱਡਣ ਦਾ ਕੋਈ ਫਾਇਦਾ ਨਹੀਂ ਜੀ। ਜੀਂਦੇ ਜੀ ਮਾਂ ਪਿਓ ਦੀ ਸੇਵਾ ਕਰੋ, ਜੀਂਦੇ ਜੀ। ਬਾਅਦ ਚ ਨਹੀਂ ਕੋਈ ਵੇਂਦਾ ਪਿੱਛੇ ਆਣ ਕੇ ਵੀ ਜਲੇਬਾਂ ਦਾ ਲੰਗਰ ਲਾਇਆ ਕਿ ਕਾਹਦਾ ਲਾਇਆ। ਉਸ ਲੰਗਰ ਦਾ ਕੀ ਫਾਇਦਾ ਜੇ ਬਾਪੂ ਦਵਾਈ ਤੋਂ ਮਰ ਗਿਆ, ਉਹਦਾ ਫਾਇਦਾ ਕੀ ਆ ਜੇ ਬਾਪੂ ਦੀ ਸੇਵਾ ਨਾ ਹੋਈ, ਮਾਂ ਪਿਓ ਦੀ ਸੇਵਾ ਨਾ ਹੋਈ। ਉਸ ਪੁੱਤ ਨੂੰ ਕੀ ਕਰਨਾ ਜਿਹਨੇ ਮਾਂ ਪਿਓ ਨੂੰ ਸਾਂਭਿਆ ਨਾ, ਉਸ ਪੁੱਤ ਦਾ ਕੋਈ ਫਾਇਦਾ ਨਹੀਂ। ਹੋ ਜੰਡਾਂ ਵਾਲੇ ਘੁੱਲਿਆ ਇੱਕ ਦਿਨ ਐਸਾ ਆਉਣਾ ਓਏ, ਜਦ ਤੁਰ ਕੇ ਤੇਰੇ ਮਾਪੇ ਉੱਚੀ ਉੱਚੀ ਰੋਣਾ ਓਏ। ਹੋ ਜੀਂਦੇ ਜੀ ਤੂੰ ਦੇ ਦਿਆ ਕਰ ਮਾਂ ਪਿਓ ਨੂੰ, ਜੀਂਦੇ ਜੀ ਤੂੰ ਦੇ ਦਿਆ ਕਰ ਹਾਏ ਰਜਵੀਂ ਤੂੰ ਰੋਟੀ।
ਹੋ ਘਰ ਵਿੱਚ ਰਹਿੰਦਾ ਝਗੜਾ ਮਸਲਾ ਬਾਪੂ ਦੀ ਰੋਟੀ, ਘਰ ਵਿੱਚ ਰਹਿੰਦਾ ਝਗੜਾ ਮਸਲਾ ਬਾਪੂ ਦੀ ਰੋਟੀ, ਘਰ ਵਿੱਚ ਰਹਿੰਦਾ ਝਗੜਾ ਮਸਲਾ ਬਾਪੂ ਦੀ ਰੋਟੀ। ਹੋ ਘਰ ਵਿੱਚ ਰਹਿੰਦਾ ਝਗੜਾ ਤੇ ਮਸਲਾ ਬਾਪੂ ਦੀ ਰੋਟੀ ਏ, ਬਾਪੂ ਦੀ ਰੋਟੀ ਏ, ਮਸਲਾ ਬਾਪੂ ਦੀ ਰੋਟੀ।